ਇੱਕ ਬੇਨਤੀ ਹੈ, ਹੁਣ ਆਪਾਂ ਸਮਰੱਥ ਗੁਰੂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ ਹੈ ਸੰਪੂਰਨਤਾ ਦੀ, ਔਰ ਨਾਲ ਅਰਦਾਸ ਕਿ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ, ਹੇ ਸੱਚੇ ਪਾਤਸ਼ਾਹ, ਤੁਸੀਂ ਜਾਣ ਸਮਰੱਥ ਕਰੋ, ਕਿਉਂਕਿ ਸਰਕਾਰਾਂ ਤੋਂ ਆਸਾਂ ਟੁੱਟ ਚੁੱਕੀਆਂ ਨੇ ਪਿਆਰਿਓ। ਇਸ ਕਰਕੇ ਅਰਦਾਸ ਕਰੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ। ਸਾਧ ਸੰਗਤ ਜੀ, ਕੌਣ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਦੇ ਨੇ। ਤੇ ਆਪ ਕਿਰਪਾ ਕਰੋ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਰੋਲੇ ਗਏ ਨੇ, ਉਸੇ ਤਰ੍ਹਾਂ ਦੋਸ਼ੀ ਰੋਲਣ, ਦੁਨੀਆ ਨੂੰ ਪਤਾ ਲੱਗੇ। ਆਪ ਮੂੰਹਾਂ ਤੋਂ ਉਹਨਾਂ ਆਵਾਜ਼ ਨਿਕਲੇ ਵੀ ਅਸੀਂ ਦੋਸ਼ੀ ਹਾਂ। ਆਪ ਪਾਗਲ ਹੋ ਹੋ ਕੇ ਬੋਲਣ ਆਪ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਰੱਥ ਗੁਰੂ ਨੇ, ਤੇ ਆਪਾਂ ਅਰਦਾਸ ਕਰ ਰਹੇ ਹਾਂ। ਆਪਾਂ ਕਹਿੰਦੇ ਇਹ ਸੱਚੇ ਪਾਤਸ਼ਾਹ ਸਭ ਨੂੰ ਜਾਣਦੇ। ਸ਼ਹੀਦ ਸਿੰਘਾਂ ਦੇ ਦੋਸ਼ੀਆਂ ਨੂੰ ਸਜ਼ਾ, ਔਰ ਜਿਹੜੇ ਬੰਦੀ ਸਿੰਘ ਹਨ ਪਿਆਰਿਓ, ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ। ਕਾਨੂੰਨ ਸਾਰਿਆਂ ਵਾਸਤੇ ਇੱਕੋ ਹੁੰਦਾ ਹੈ ਸਾਰੇ ਦੇਸ਼ ਦਾ, ਪਰ ਸਿੱਖਾਂ ਵਾਸਤੇ ਕਾਨੂੰਨ ਅੱਡ ਅੱਡ। ਸਮੇਂ ਸਭ ਕੀ ਹੋ ਰਿਹਾ? ਇਹ ਗੁਰੂ ਕੇ ਸਿੱਖ ਜਿਹੜੇ ਅਰਦਾਸ ਕਰਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਸ ਦੇਸ਼ ਵਾਸਤੇ 92% ਕੁਰਬਾਨੀਆਂ ਸਿੱਖਾਂ ਦੀਆਂ ਹਰ ਵੇਲੇ, ਉਹ ਜਿਸ ਸਿੱਖਾਂ ਦੇ ਗੁਰੂ ਨੇ ਨੌਵੇਂ ਸਤਿਗੁਰੂ ਨੂੰ ਦਿੱਲੀ ਜਾ ਕੇ ਸੀਸ ਦਿੱਤਾ, ਤਿਲਕ ਜੰਝੂ ਰਾਖਾ ਪ੍ਰਭ ਤਾਕਾ ਕੀਨੋ ਬਡੋ ਕਲੂ ਮੈਂ ਸਾਕਾ, ਔਰ ਸਰਬੱਤ ਦਾ ਭਲਾ ਮੰਗਣ ਗੁਰਸਿੱਖ। ਔਰ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਗੁਰੂ ਨਹੀਂ, ਸਾਰੇ ਸੰਸਾਰ ਦੇ ਗੁਰੂ ਨੇ ਪਿਆਰੇ, ਹਰ ਕਿਤੇ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹਰ ਕੋਈ ਸੰਸਾਰ ਦੇ ਕਰਦੇ ਰੱਬ ਨੂੰ ਮੰਨਣ ਵਾਲੇ ਹੈ। ਤੇ ਤੁਸੀਂ ਸਭ ਜਾਣਦੇ ਹੋ, ਇਨਸਾਫ ਮੋਰਚਾ ਲੱਗਾ ਹੋਇਆ, ਕੱਲ੍ਹ ਨੂੰ ਬਹੁਤ ਸਾਰੀਆਂ ਸੰਗਤਾਂ ਜਾ ਰਹੀਆਂ ਉੱਥੇ, ਫਿਰ 14 ਦਾ ਵੀ ਕੱਲ੍ਹ ਨੂੰ ਵੀ ਹੈ। ਆਪਣੇ ਸਿੰਘ ਸੰਗਤ ਵੀ ਕਾਫੀ ਜਗ੍ਹਾ ਜਗ੍ਹਾ ਤੋਂ ਜਾ ਰਹੀ ਹੈ। ਤੇ ਆਪਾਂ ਅਰਦਾਸ ਕਰਨੀ, ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਸਮਰੱਥ ਹਨ ਪਿਆਰਿਓ। ਜੇ ਸਤਿਗੁਰੂ ਦੀ ਨਜ਼ਰ ਪੁੱਠੀ ਹੋ ਜਾਏ, ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਕਹਾ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਪਿਆਰਿਓ, ਇਹ ਸਮਰੱਥ ਗੁਰੂ ਨੇ, ਆਪ ਕਿਰਪਾ ਕਰਨਗੇ। ਇਸ ਕਰਕੇ ਆਪਾਂ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ।
ਇਹ ਅਰਦਾਸ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਔਰ ਪਹਿਲਾਂ ਵੀ ਜਿਨ੍ਹਾਂ ਕੀਤੀ, ਸਜ਼ਾਵਾਂ ਮਿਲਦੀਆਂ ਆਈਆਂ ਪਿਆਰਿਓ। 84 ਦਾ ਅਟੈਕ ਹੋਇਆ ਸੀ ਤੇ ਉਸ ਤੋਂ ਬਾਅਦ ਫੇਰ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਕੀ ਹਾਲ ਹੋਇਆ ਤੇ ਹੁਕਮਨਾਮਾ ਕੀ ਆਇਆ ਸੀ? ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਰਲ ਗਏ ਨਾ ਫਿਰ ਖਾਕ ਚ ਪਿਆਰਿਆ। ਇਹ ਸਮਰੱਥ ਗੁਰੂ ਨੇ। ਇਸ ਕਰਕੇ ਇਹ ਅਰਦਾਸ ਵਿੱਚ ਬੇਨਤੀ ਆਪਾਂ ਸਾਰਿਆਂ ਨੇ ਕਰਨੀ ਹੈ। ਨਿਤਨੇਮ ਵਧਾਓ, ਬਾਣੀ ਪੜੋ, ਬਸ ਨਿਤਨੇਮ ਨਾ ਛੱਡੋ, ਬਾਣੀ ਨਾ ਛੱਡੋ ਪਿਆਰਿਓ। ਰਹਿਤ ਰਹਿਤ ਵਿੱਚ ਪਰਪੱਕ ਰਹੋ, ਗੁਰ ਮੇਰੇ ਸੰਗ ਸਦਾ। ਆਪਸ ਵਿੱਚ ਪਿਆਰ ਨਾਲ ਰਹੀਏ। ਇੱਕ ਸੱਚੇ ਪਾਤਸ਼ਾਹ ਆਪਣੇ ਖਾਲਸੇ ਤੇ ਕਿਰਪਾ ਕਰੋ, ਖਾਲਸੇ ਨੂੰ ਏਕਤਾ ਬਖਸ਼। ਅਸੀਂ ਸਭ ਇੱਕ ਇੱਕ ਗੁਰੂ, ਇੱਕ ਮਾਤਾ ਦੇ, Mata Sahib ਕੌਰ ਦੇ ਧੀਆਂ ਪੁੱਤਰ ਹਾਂ, ਦਸਮ ਪਾਤਸ਼ਾਹ ਦੇ ਧੀਆਂ ਪੁੱਤਰ ਹਾਂ। ਆਪਸ ਵਿੱਚ ਦੁਬਿਧਾ ਦੂਰ ਕਰਕੇ ਆਪਾਂ ਪਿਆਰੇ ਛੋਟੀਆਂ ਛੋਟੀਆਂ ਗੱਲਾਂ 'ਚ ਵੱਖ ਨਾ ਹੋਏ, ਇਕੱਠੇ ਹੋ ਕੇ ਤੇ ਪਿਆਰੇ ਜਦੋਂ ਪੰਥ ਖਾਲਸਾ ਦੀ ਏਕਤਾ ਹੋਵੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀਏ, ਨਾਮ ਜਪੀਏ ਤੇ ਸਾਰੀਆਂ ਕਿਰਪਾ ਹੋਣਗੀਆਂ। ਸੱਚੇ ਪਾਤਸ਼ਾਹ ਆਪਣੇ ਖਾਲਸੇ ਨੂੰ ਏਕਤਾ ਬਖਸ਼ੋ, ਗੁਰੂ ਘਰ ਦੇ ਦੋਸ਼ੀਆਂ ਨੂੰ ਆਪ ਜੀ ਕਿਰਪਾ ਕਰਕੇ ਸਜ਼ਾ ਦਿਓ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਓ। Waheguru Ji Ka Khalsa, Waheguru Ji Ki Fateh.